ਇੱਕ ਪਾਸੇ ਅੱਜ ਪੰਜਾਬ ਸਰਕਾਰ ਵੱਲੋਂ ਚਾਲੂ ਵਿੱਤੀ ਸਾਲ ਦੀ ਦੂਜੀ ਤਿਮਾਹੀ ਵਿੱਚ 8500 ਕਰੋੜ ਦਾ ਕਰਜ਼ਾ ਚੁੱਕਣ ਦੀਆਂ ਖਬਰਾਂ ਨਸ਼ਰ ਹੋਈਆਂ ਨੇ, ਤਾਂ ਦੂਜੇ ਪਾਸੇ ਅੱਜ ਹੀ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਪੱਤਰਕਾਰ ਮਿਲਣੀ ਵਿੱਚ ਖੁਸ਼ੀ ਸਾਂਝੀ ਕਰਦੇ ਨਜ਼ਰ ਆਏ। ਭਲਾ ਕਰਜ਼ਾ ਲੈਣ ਦੀ ਵੀ ਕੋਈ ਖੁਸ਼ੀ ਮਨਾਉਂਦਾ ਹੈ ਅਤੇ ਦਾਅਵਾ ਇਕਾਨਮੀ ਮਜ਼ਬੂਤ ਹੋਣ ਦਾ ਕੀਤਾ ਜਾਂਦਾ ਹੈ। ਤਾਂਹੀਓਂ ਤਾਂ ਇਸ ਤੋਂ ਕੁਝ ਹੀ ਮਿੰਟਾਂ ਬਾਅਦ ਕੇਂਦਰੀ ਰਾਜ ਮੰਤਰੀ ravneet bittu ਨੇ ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ ਵਾਲੀ ਗੱਲ ਨਾਲ ਟਿੱਪਣੀ ਕਰ ਦਿੱਤੀ। ਹਰਜੀਤ ਸਿੰਘ ਮੁਹਾਲੀ ਤਾਂ ਅੰਕੜੇ ਲੈ ਕੇ ਆ ਗਏ ਅਤੇ ਪੰਜਾਬੀਆਂ ਨੂੰ ਦੱਸ ਦਿੱਤਾ ਕਿ ਉਹ ਕਿੰਨਾ ਕਰਜ਼ਾ ਸਿਰ ਉੱਤੇ ਚੁੱਕੀ ਫਿਰਦੇ ਨੇ ਅਤੇ ਪੰਜਾਬ ਵਿੱਚ ਜੰਮਣ ਵਾਲਾ ਹਰ ਬੱਚਾ ਬਿਨਾਂ ਕਰਜ਼ਾ ਲਏ ਤੋਂ 1,33,000 ਦਾ ਕਰਜ਼ਾਈ ਜੰਮ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਚਾਲੂ ਵਿੱਤੀ ਸਾਲ 2025-26 ਦੀ ਦੂਜੀ ਤਿਮਾਹੀ ਵਿੱਚ 8500 ਕਰੋੜ ਦਾ ਕਰਜ਼ਾ ਚੁੱਕੇਗੀ। ਪੰਜਾਬ ਦੀ ਵਿੱਤੀ ਸਿਹਤ ਦੇ ਮੱਦੇਨਜ਼ਰ ਕਰਜ਼ੇ ਉੱਤੇ ਨਿਰਭਰਤਾ ਲਗਾਤਾਰ ਵੱਧ ਰਹੀ ਹੈ। RBI ਜਾਣੀ ਰਿਜ਼ਰਵ ਬੈਂਕ ਆਫ india ਨੇ ਪੰਜਾਬ ਸਰਕਾਰ ਵੱਲੋਂ ਚੁੱਕੇ ਜਾਣ ਵਾਲੇ ਕਰਜ਼ੇ ਨੂੰ ਮਨਜ਼ੂਰੀ ਵੀ ਦੇ ਦਿੱਤੀ ਹੈ। bhagwant mann ਸਰਕਾਰ ਵੱਲੋਂ ਜੁਲਾਈ ਤੋਂ ਸਤੰਬਰ ਤੱਕ ਹਰ ਹਫ਼ਤੇ ਕਰਜ਼ਾ ਚੁੱਕਿਆ ਜਾਣਾ ਹੈ। ਇਕੱਲੇ ਜੁਲਾਈ ਮਹੀਨੇ ਵਿੱਚ 2000 ਕਰੋੜ ਦਾ ਕਰਜ਼ਾ ਲਿਆ ਜਾਏਗਾ, ਜਦਕਿ ਅਗਸਤ ਮਹੀਨੇ 3000 ਕਰੋੜ ਦਾ ਉਧਾਰ ਚੁੱਕਿਆ ਜਾਣਾ ਹੈ। ਵੇਰਵਿਆਂ ਅਨੁਸਾਰ ਸਤੰਬਰ ਮਹੀਨੇ ਵਿੱਚ 3500 ਕਰੋੜ ਦਾ ਕਰਜ਼ਾ ਲਿਆ ਜਾਣਾ ਹੈ। ਇਹਨਾਂ 3 ਮਹੀਨਿਆਂ ਵਿੱਚ ਹਰ ਹਫ਼ਤੇ 500 ਕਰੋੜ ਤੋਂ ਲੈ ਕੇ 1500 ਕਰੋੜ ਰੁਪਏ ਦਾ ਕਰਜ਼ਾ ਲਿਆ ਜਾਣਾ ਹੈ। ਪੰਜਾਬ ਸਿਰ 31 ਮਾਰਚ 2025 ਤੱਕ 3.82 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ ਸੀ, ਜੋ ਕਿ ਕੁੱਲ ਘਰੇਲੂ ਉਤਪਾਦਨ ਦਾ 44% ਤੋਂ ਵੱਧ ਬਣਦਾ ਹੈ। ਵੈਸੇ ਅਨੁਮਾਨ ਹੈ ਕਿ 31 ਮਾਰਚ 2026 ਤੱਕ ਪੰਜਾਬ ਸਿਰ ਕਰਜ਼ੇ ਦਾ ਭਾਰ 4 ਲੱਖ ਕਰੋੜ ਨੂੰ ਛੂਹ ਜਾਏਗਾ। ਇਸ ਲਿਹਾਜ਼ ਨਾਲ ਹਰ punjabi ਸਿਰ 1,33,000 ਦਾ ਕਰਜ਼ ਬਣਦਾ ਹੈ। ਭਾਵ ਜਿਹੜੇ ਨਵੇਂ ਬੱਚੇ ਨੇ ਵੀ ਪੰਜਾਬ ਵਿੱਚ ਜਨਮ ਲਿਆ, ਉਸ ਸਿਰ ਵੀ 1,33,000 ਰੁਪਏ ਦਾ ਕਰਜ਼ਾ ਹੋਏਗਾ। ਇਸੇ ਉੱਤੇ ਟਿੱਪਣੀ ਕਰਦਿਆਂ ਕੇਂਦਰੀ ਰਾਜ ਮੰਤਰੀ ravneet bittu ਨੇ ਅੱਜ ਆਖਿਆ ਕਿ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਪੰਜਾਬ ਸਰਕਾਰ ਦਾ ਤਾਂ ਉਹੀ ਹਿਸਾਬ ਹੈ ਕਿ ਬੇਸ਼ਰਮਾਂ ਦੀ ਡੁੱਲ੍ਹ ਗਈ ਦਾਲ ਅਤੇ ਅੱਗੋਂ ਕਹਿਣ ਕਿ ਅਸੀਂ ਤਾਂ ਭੁੰਜੇ ਡੋਲ੍ਹ ਕੇ ਹੀ ਖਾਂਦੇ ਹਾਂ। ravneet bittu ਅੱਗੇ ਕਹਿੰਦੇ ਨੇ ਕਿ ਪਹਿਲੀ ਵਾਰ ਦੇਖਿਆ ਹੈ ਕਿ ਕਰਜ਼ੇ ਨੂੰ ਉਤਾਰਨ ਲਈ ਕਰਜ਼ਾ ਲਏ ਜਾਣ ਉੱਤੇ ਇੰਨੀ ਖੁਸ਼ੀ ਮਨਾਈ ਜਾ ਰਹੀ ਹੈ। 8500 ਕਰੋੜ ਦਾ ਕਰਜ਼ਾ ਮਿਲਣ ਉੱਤੇ ਝਾੜੂ ਸਰਕਾਰ ਦੀ ਖੁਸ਼ੀ ਦਰਸਾਉਂਦੀ ਹੈ ਕਿ ਇਹਨਾਂ ਨੂੰ ਆਮਦਨ ਅਤੇ ਕਰਜ਼ੇ ਦੀ ਬੁਨਿਆਦੀ ਸਮਝ ਵੀ ਨਹੀਂ ਹੈ। ਪਰ ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਨੇ ਪੰਜਾਬ ਸਿਰ ਕਰਜ਼ਾ ਪਾ ਕੇ kejriwal ਨੂੰ ਹੈਲੀਕਾਪਟਰ ਦੇ ਝੂਟੇ ਦੇਣੇ ਨੇ ਅਤੇ ਆਪਣੀ ਪਾਰਟੀ ਦਾ ਬਾਹਰ ਦੇ ਸੂਬਿਆਂ ਵਿੱਚ ਪ੍ਰਚਾਰ ਕਰਨ ਉੱਤੇ ਖਰਚ ਕਰਨਾ ਹੈ। ਇਹਨਾਂ ਨੇ ਤਾਂ 2027 ਤੋਂ ਬਾਅਦ ਭੱਜ ਜਾਣਾ ਹੈ, ਕਰਜ਼ਾ ਪੰਜਾਬ ਦੇ ਵਾਸੀਆਂ ਸਿਰ ਚੜ੍ਹ ਜਾਏਗਾ। ਇਸ ਤੋਂ ਪਹਿਲਾਂ ਚੰਡੀਗੜ੍ਹ ਦੇ ਪੰਜਾਬ ਭਵਨ ਵਿੱਚ ਪੱਤਰਕਾਰ ਮਿਲਣੀ ਦੌਰਾਨ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਖਿਆ ਕਿ ਪੰਜਾਬ ਵਿੱਚ ਜੂਨ ਮਹੀਨੇ ਦੌਰਾਨ ਪਿਛਲੇ ਸਾਲ ਦੇ ਮੁਕਾਬਲੇ 44% ਵੱਧ GST ਮਾਲੀਆ ਇਕੱਠਾ ਹੋਇਆ ਹੈ। ਇਸ ਵਾਰ ਜੂਨ ਮਹੀਨੇ ਵਿੱਚ 2379.90 ਕਰੋੜ ਰੁਪਏ GST ਮਾਲੀਆ ਇਕੱਠਾ ਹੋਇਆ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 732 ਕਰੋੜ ਰੁਪਏ ਵੱਧ ਹੈ। ਉਹਨਾਂ ਆਖਿਆ ਕਿ ਸਾਲ 2024 ਵਿੱਚ ਜੂਨ ਮਹੀਨੇ ਦੌਰਾਨ GST ਤੋਂ 1647 ਕਰੋੜ ਰੁਪਏ ਦਾ ਮਾਲੀਆ ਇਕੱਠਾ ਹੋਇਆ ਸੀ। ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਅੱਗੇ ਕਹਿੰਦੇ ਨੇ ਕਿ ਪੁਰਾਣੀਆਂ ਸਰਕਾਰਾਂ ਸਮੇਂ ਪੰਜਾਬ ਦੀ ਵਿੱਤੀ ਹਾਲਤ ਬਹੁਤ ਮਾੜੀ ਹੋ ਗਈ ਸੀ।
ਅਤੇ ਸੂਬਾ ਸਰਕਾਰ ਸਿਰ ਕਰਜ਼ੇ ਦਾ ਬੋਝ ਵੀ ਵਧਿਆ ਸੀ, ਪਰ ਨਾਲ ਹੀ ਉਹ 8500 ਕਰੋੜ ਰੁਪਏ ਦਾ ਨਵਾਂ ਕਰਜ਼ਾ ਚੁੱਕਣ ਦੀ ਵੀ ਗੱਲ ਮੰਨਦੇ ਨੇ।
ਅੱਜ ਬੜੇ ਇੰਪੋਰਟੈਂਟ ਇਸ਼ੂ ਦੇ ਉੱਤੇ ਤੁਹਾਡੇ ਨਾਲ ਵਿਚਾਰ ਕਰਨ ਲਈ ਇਕੱਠੇ ਹੋਏ ਆਂਗੇ ਕਿ ਪੰਜਾਬ ਜਿਹੜਾ, ਪੰਜਾਬ ਦੀ ਇਕਨੋਮੀ ਜਿਹੜੀ ਆ, ਉਹ ਲਗਾਤਾਰ ਕਿਸ ਤਰ੍ਹਾਂ ਗਰੋ ਕਰ ਰਹੀ ਆ। ਇਹ ਬਹੁਤ ਹੀ ਖੁਸ਼ੀ ਦੀ ਗੱਲ ਆ, ਬਹੁਤ ਹੀ ਮੈਂ ਸਮਝਦਾ ਉਹ ਸਮਾਂ ਚੱਲ ਰਿਹਾ ਕਿ ਪੰਜਾਬ ਦੀ ਇਕਨੋਮੀ, ਪੰਜਾਬ ਦੀ ਰੈਵਨਿਊ ਦੀ ਕਲੈਕਸ਼ਨ, ਪੰਜਾਬ ਦੀ ਜੀਐਸਟੀ ਦੀ ਕਲੈਕਸ਼ਨ ਲਗਾਤਾਰ, ਜੇ ਮੈਂ ਗੱਲ ਕਰਾਂ ਮੰਥ ਵਾਈਜ਼ ਮੰਥ, ਸਾਲ ਵਾਈਜ਼ ਸਾਲ ਜਿਹੜੀ ਆ, ਈਅਰ ਬਾਈ ਈਅਰ ਜਿਹੜਾ ਉਹ ਲਗਾਤਾਰ ਵੱਧ ਰਹੀ ਆ। ਜੂਨ ਮਹੀਨੇ ਦੀ ਮੈਂ ਗੱਲ ਕਰਨੀ ਚਾਹਾਂਗਾ ਕਿ ਜੂਨ ਮਹੀਨਾ ਜਿਹੜਾ ਪੰਜਾਬ ਦੇ ਲਈ, ਪੰਜਾਬ ਦੀ ਹਿਸਟਰੀ ਦੇ ਅੰਦਰ ਬਹੁਤ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਊਗਾ। ਜਦੋਂ ਜੀਐਸਟੀ ਡਿਪਾਰਟਮੈਂਟ ਦੀ ਗੱਲ ਹੋਊਗੀ ਤਾਂ 44.44 ਫੀਸਦੀ, 44.44 ਫੀਸਦੀ ਦਾ ਰਿਕਾਰਡ ਤੋੜ ਵਾਧਾ ਜਿਹੜਾ ਉਹ ਜੂਨ ਮਹੀਨੇ ਪਿਛਲੇ ਸਾਲ ਦੇ ਜੂਨ ਤੋਂ ਹੋਇਆ। ਔਰ ਲਾਸਟ ਸਾਰੇ ਜਿੰਨੀਆਂ ਵੀ ਜੂਨ ਜਿਹੜੀਆਂ ਲੰਘੀਆਂ ਨੇ ਹੁਣ ਤੱਕ ਦੀਆਂ, ਹਿਸਟੋਰੀਕਲ ਜਿੰਨੀਆਂ ਵੀ ਜੂਨ ਆਈਆਂ ਨੇਗੀਆਂ, ਉਹਨਾਂ ਦੇ ਮੁਕਾਬਲੇ ਜਿਹੜੀ ਇਹ ਜੂਨ ਆ, ਇਹ ਇਤਿਹਾਸ ਦੇ ਅੰਦਰ ਦਰਜ ਕੀਤੀ ਜਾਊਗੀ ਕਿ ਇਹਦੇ ਅੰਦਰ 44.44% ਦਾ ਰਿਕਾਰਡ ਤੋੜ ਵਾਧਾ ਪੰਜਾਬ ਦੇ ਅੰਦਰ ਹੋਇਆਗਾ। ਸੋ ਇਸ ਵਾਰ ਜਿਹੜੀ ਜੀਐਸਟੀ ਦੀ ਨੈਟ ਕਲੈਕਸ਼ਨ ਹੋਈ ਆ, ਉਹ 2379.90 ਕਰੋੜ ਰੁਪਇਆ ਇਹ ਜਿਹੜੀ ਹੁਣ ਦੀ ਜੂਨ ਦੀ ਕਲੈਕਸ਼ਨ ਹੋਈ ਆ ਔਰ ਪਿਛਲੇ ਜੂਨ ਦੇ ਮੁਕਾਬਲੇ ਇਹਦੇ 'ਚ 732 ਕਰੋੜ ਰੁਪਏ ਦਾ ਵਾਧਾ ਗਾ। ਪਿਛਲੇ ਜੂਨ 'ਚ 1647 ਸੀ। ਜੇ ਮੈਂ ਜੂਨ 2024 ਦੀ ਗੱਲ ਕਰਾਂ, ਜੂਨ 2024 ਦੇ ਅੰਦਰ 1647 ਕਰੋੜ ਰੁਪਏ ਇਕੱਤਰ ਹੋਏ ਸੀ। ਅੱਜ ਜੂਨ 2025 ਦੇ ਅੰਦਰ 2379 ਕਰੋੜ ਰੁਪਏ ਜਿਹੜੇ ਨੇ ਉਹ ਇਕੱਤਰ ਹੋਏ ਨੇਗੇ ਔਰ ਇਹਦੇ ਵਿੱਚ 732 ਕਰੋੜ ਰੁਪਏ ਦਾ, 732 ਕਰੋੜ ਰੁਪਏ ਦਾ ਜਿਹੜਾ ਉਹ ਵਾਧਾ ਹੋਇਆਗਾ।
ਪਰ ਖਜ਼ਾਨਾ ਮੰਤਰੀ ਦੇ ਦਾਅਵਿਆਂ ਦੀ ਪੋਲ ਖੋਲ੍ਹਣ ਦਾ ਕੰਮ ਕਰ ਰਹੇ ਨੇ ਹਰਜੀਤ ਸਿੰਘ ਮੁਹਾਲੀ। ਉਹ ਲਏ ਜਾਣ ਵਾਲੇ ਕਰਜ਼ੇ ਅਤੇ ਪਹਿਲਾਂ ਚੜ੍ਹੇ ਕਰਜ਼ੇ ਦੇ ਅੰਕੜੇ ਪੇਸ਼ ਕਰਦੇ ਹੋਏ ਪੰਜਾਬ ਵਿੱਚ ਜੰਮਦੇ ਹਰ ਬੱਚੇ ਸਿਰ ਕਰਜ਼ੇ ਦੇ ਵੇਰਵੇ ਵੀ ਸਾਂਝੇ ਕਰ ਰਹੇ ਨੇ।
ਥੋੜ੍ਹੀ ਦੇਰ ਪਹਿਲੇ ਮੈਂ ਦੇਖ ਰਿਹਾ ਸਾਂ, ਪੰਜਾਬ ਦੇ ਵਿੱਤ ਮੰਤਰੀ ਮਾਨਯੋਗ ਹਰਪਾਲ ਸਿੰਘ ਜੀ ਚੀਮਾ ਪ੍ਰੈਸ ਕਾਨਫਰੰਸ ਕਰਕੇ ਆਪਣੇ ਮਹਿਕਮੇ ਦੀ ਝੂਠੀ ਤਾਰੀਫਾਂ ਕਰ ਰਹੇ ਸਨ। ਮਾਨਯੋਗ ਵਿੱਤ ਮੰਤਰੀ ਤਾਰੀਫਾਂ ਤੇ ਕਰ ਰਹੇ ਸਨ, ਪਰ ਉਹਨਾਂ ਅੱਜ ਇਹ ਨਹੀਂ ਦੱਸਿਆ ਵੀ ਆਉਣ ਵਾਲੇ 3 ਮਹੀਨਿਆਂ 'ਚ ਸੂਬੇ ਦੀ ਸਰਕਾਰ 8500 ਕਰੋੜ ਰੁਪਈਆ ਹੋਰ ਕਰਜ਼ਾ ਲੈਣ ਜਾ ਰਹੀ ਹੈ ਆਰਬੀਆਈ ਦੇ ਥਰੂ।
ਹੁਣ ਇਹ 8500 ਕਰੋੜ ਦਾ ਮਤਲਬ ਹੈ ਅਗਲੇ 91 92 ਦੇ ਵਿੱਚ ਰੋਜ਼ ਦਾ 92 ਕਰੋੜ ਰੁਪਈਆ ਕਰਜ਼ਾ ਪੰਜਾਬ ਤੇ, ਤੇ 1 ਘੰਟੇ ਦਾ 4 ਕਰੋੜ ਰੁਪਈਆ ਕਰਜ਼ਾ। ਇਹਦਾ ਮਤਲਬ ਅੱਜ ਮਾਨਯੋਗ ਵਿੱਤ ਮੰਤਰੀ ਸਾਹਿਬ ਨੇ ਅੱਧਾ ਘੰਟਾ ਲਾਇਆ ਆਪਣੀ ਝੂਠੀ ਸ਼ਲਾਘਾ ਕਰਦੇ ਹੋਏ ਤੇ ਪੰਜਾਬ ਦੇ ਉੱਤੇ 2 ਕਰੋੜ ਰੁਪਈਆ ਕਰਜ਼ਾ ਚਾੜ੍ਹ ਕੇ ਚਲੇ ਗਏ। ਅੱਜ ਹਾਲਤ ਇਹ ਵੇ, ਅਗਲੇ ਸਾਲ ਬਾਅਦ ਪੰਜਾਬ ਦੇ ਕਿਸੇ ਘਰ 'ਚ ਜੀ ਆਂਦਾ, ਵਧਾਈ ਤੇ ਮਿਲੇਗੀ ਮਿਲੇਗੀ ਨਵੇਂ ਜੀ ਦੀ, ਲੇਕਿਨ ਉਹ ਨਵਾਂ ਜੀ ਆਪਣੇ ਸਿਰ ਹਰ ਨਵਾਂ ਜੀ 1,33,000 ਰੁਪਈਆ ਕਰਜ਼ਾ ਵੀ ਨਾਲ ਲੈ ਕੇ ਆਏਗਾ। ਇਹ ਸਰਕਾਰ ਦੀ ਮਿਸ ਫਾਈਨੈਂਸ਼ੀਅਲ ਮੈਨੇਜਮੈਂਟ ਕਰ। ਹੁਣ ਵਿੱਤ ਮੰਤਰੀ ਸਾਹਿਬ ਬੜੀ ਸ਼ਲਾਘਾ ਕਰ ਰਹੇ ਸਨ ਬਈ ਸਾਡਾ ਰਵੈਨਿਊ ਇੰਨਾ ਵਧਿਆ, ਸਾਡਾ ਰਵੈਨਿਊ ਇੰਨਾ ਵਧਿਆ। ਮੈਂ ਪੜਤਾਲ ਕੀਤੀ ਇਹਨਾਂ ਦੇ ਪਿਛਲੇ 2 ਮਹੀਨਿਆਂ ਦੇ ਰਵੈਨਿਊ ਦੀ, ਅਪ੍ਰੈਲ 25 ਤੇ ਮਈ 25। ਜੇ ਮੈਂ ਇਹ 2 ਮਹੀਨਿਆਂ ਦੀ ਪੜਤਾਲ ਕਰਾਂ ਇਸ ਸਾਲ, ਤੇ ਸਰਕਾਰ ਦਾ ਆਪਣਾ ਜਿਹੜਾ ਰਵੈਨਿਊ ਹੈ, ਉਹ ਅਪ੍ਰੈਲ ਮਈ 25 ਦਾ ਅਪ੍ਰੈਲ ਮਈ 24 ਦੇ ਮੁਕਾਬਲੇ ਵਧਿਆ ਜੇ ਸਿਰਫ 104 ਕਰੋੜ ਰੁਪਏ। ਤੇ ਇਹਨਾਂ ਦਾ ਵਿਆਜ ਦਾ ਜਿਹੜਾ ਖਰਚਾ ਵੱਧ ਗਿਆ ਜੀ, ਇਹਨਾਂ ਦੋਨਾਂ ਮਹੀਨਿਆਂ 'ਚ ਪਿਛਲੇ ਸਾਲ ਦੇ 2 ਮਹੀਨਿਆਂ ਦੇ ਮੁਕਾਬਲੇ ਵਿਆਜ ਵੱਧ ਗਿਆ ਜੀ 686 ਕਰੋੜ ਰੁਪਏ। ਹੁਣ ਅਸੀਂ ਸੁਣਦੇ ਸਾਂ ਵੀ ਘਿਓ ਕਰਜ਼ਾ ਲੈ ਕੇ ਘਿਓ ਨਹੀਂ ਪੀਣਾ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਇਹ ਪੰਜਾਬ ਦੀ ਇਹ ਸਰਕਾਰ ਕਰਜ਼ਾ ਲੈ ਕੇ ਕੀ ਪੀ ਰਹੀ ਹੈ? ਤੁਸੀਂ ਦੇਖੋ, ਪਹਿਲੇ 2 ਮਹੀਨਿਆਂ ਦਾ ਹੀ ਜਿਹੜਾ ਘਾਟਾ ਹੈ, ਮਾਲੀ ਘਾਟਾ ਸਿਰਫ ਪਹਿਲੇ 2 ਮਹੀਨਿਆਂ ਦਾ, ਉਹ 5513 ਕਰੋੜ ਰੁਪਏ। ਇਹ 2 ਮਹੀਨਿਆਂ ਦਾ ਹੀ ਮਾਲੀ ਘਾਟਾ ਹੈ। ਸਾਲ ਖਤਮ ਹੁੰਦੇ ਹੁੰਦੇ ਇਹ ਮਾਲੀ ਘਾਟਾ ਘੱਟੋ ਘੱਟ 35 ਤੋਂ 40 ਹਜ਼ਾਰ ਕਰੋੜ ਰੁਪਏ ਸਿਰਫ ਇਸ ਸਾਲ ਦਾ ਹੀ ਮਾਲੀ ਘਾਟਾ ਹੋਏਗਾ। ਤੇ ਪੰਜਾਬ ਦਾ ਕਰਜ਼ਾ ਹੋ ਜਾਣਾ ਜੇ ਲਗਭਗ 4,30,000 ਕਰੋੜ ਤੋਂ 4,40,000 ਕਰੋੜ ਤੋਂ ਉੱਤੇ। ਮੈਨੂੰ ਸਮਝ ਨਹੀਂ ਆਉਂਦਾ, ਜੇ ਇੰਨੀ ਸ਼ਲਾਘਾ ਹੋ ਰਹੀ ਹੈ ਤੇ ਪੈਸਾ ਜਾ ਕਿੱਥੇ ਰਿਹਾ ਹੈ? ਕੋਈ ਨਵਾਂ ਹਸਪਤਾਲ, ਕੋਈ ਨਵਾਂ ਸਕੂਲ, ਕੋਈ ਨਵਾਂ ਅਦਾਰਾ, ਕੋਈ ਨਵੀਂ ਸੜਕ। ਇਹਦਾ ਮਤਲਬ ਇਹ ਪੈਸਾ ਸਾਰਾ ਦਿੱਲੀ ਵਾਲੇ ਲੁੱਟ ਕੇ ਲੈ ਕੇ ਜਾ ਰਹੇ ਨੇ। ਜੇ ਐਡਾ ਰੈਵਨਿਊ ਆ ਰਿਹਾ ਤਾਂ ਪੈਸਾ ਜਾ ਕਿੱਥੇ ਰਿਹਾ?